ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋ ਨੰਗਲ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਕੱਥੂ ਨੰਗਲ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਤੇ ਘਰ ਦੇ ਪਸ਼ੂ ਆ ਵੀਰ ਜੀ ਹੁਣਾਂ ਦੇ, ਇੱਕੋ ਗਾਂ ਘਰ ਦੀ ਵੀਰ ਜੀ ਹੁਣਾਂ ਦੇ, ਇਹੀ ਵਿਕਾਊ ਕਰਨੀ ਆ ਤੇ ਸੂਈ ਸਵਾਈ ਆ। ਤੇ ਆਹ ਜਿਹੜਾ ਬੱਚਾ ਇਹਦਾ, ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਵੀਰ ਜੀ ਜੱਸ, ਪਿੰਡ ਕੈਰੋਂ ਨੰਗਲ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਕੱਥੂ ਨੰਗਲ ਦੇ ਬਿਲਕੁਲ ਲਾਗੇ ਹੀ ਆ ਹਨਾ, ਤੇ ਇੱਧਰੋਂ ਟਾਹਲੀ ਸਾਹਿਬ ਵੀ ਲਾਗੇ ਹੀ ਆ ਆਪਾਂ ਨੂੰ।
ਹਾਂਜੀ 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 ਹਾਂਜੀ।
ਠੀਕ ਆ, ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਅਠਾਨਵੇਂ ਜ਼ੀਰੋ ਛੱਤੀ ਇਕਤਾਲੀ ਪੰਜ ਪੈਂਹਠ।
ਹਾਂਜੀ, ਠੀਕ ਆ।
ਹਾਂਜੀ
ਤੇ ਘਰ ਦੀ ਗਾਂ ਫਿਰ ਵਿਕਾਊ ਕੀਤੀ ਹੈ?
ਹਾਂਜੀ।
ਠੀਕ ਹੈ। ਤੇ ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਜੀ।
ਦੂਸਰਾ ਸੂਆ ਸੂਈ ਹੈ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹ ਬਾਰਾਂ ਤਰੀਕ ਨੂੰ ਸੂਈ, ਚੌਦਾਂ ਪੰਦਰਾਂ ਦਿਨ ਹੋ ਗਏ ਹੋਣੇ ਸ਼ਾਇਦ।
ਅੱਛਾ, ਚੌਦਾਂ ਪੰਦਰਾਂ ਦਿਨਾਂ ਦੇ ਲਾਗੇ ਬੰਨੇ ਹੋ ਗਏ ਆ।
ਇੰਨੇ ਕੁ ਹੋ ਗਏ, ਬਾਰਾਂ ਤਰੀਕ ਨੂੰ ਸੂਈ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਬਾਰਾਂ ਲੀਟਰ ਹੈਗਾ ਹੁਣ ਤਿਆਰ।
ਤਿਆਰ ਬਿਲਕੁਲ।
ਹਾਂਜੀ
ਤੇ ਪੱਠੇ ਇਹੋ ਜਿਹੇ ਪੈਂਦੇ
ਹਾਂਜੀ।
ਕਿ ਹਰਿਆ ਹਰਿਆ ਵੀ ਪਾਈਦਾ ਨਾਲ?
ਹਰਿਆ ਵੀ ਲਿਆਈਦਾ ਥੋੜ੍ਹਾ ਬਹੁਤਾ।
ਅੱਛਾ, ਹਰਿਆ ਵੀ ਲਿਆਈਦਾ ਤੇ ਉਸ ਤਰ੍ਹਾਂ ਫਿਰ ਗਾੜੀ ਇਹ ਵੀ ਪਾ ਦਈਦਾ ਵਾ।
ਹਾਂਜੀ
ਠੀਕ, ਮਤਲਬ ਕਿ ਚੰਗੇ ਪੱਠੇ ਪੁੱਠੇ ਪੈਣ, ਵੰਡ ਵੰਡ ਪਵੇ ਤੇ ਦੁੱਧੋਂ ਵੱਧ ਸਕਦੀ ਹੈ ਕਿ ਕਿੰਨਾ ਕੁ ਕਰ ਜੂ ਉਸ ਤਰ੍ਹਾਂ?
ਹਾਂਜੀ ਹਾਂਜੀ ਹਾਂਜੀ। ਇਹ ਪਿਛਲੇ ਸੂਏ ਦੇ ਸੋਲਾਂ ਕੁ ਲੀਟਰ ਕਰਕੇ।
ਅੱਛਾ, ਸੋਲਾਂ ਲੀਟਰ ਚੋਲਿਆ ਪਿਛਲੇ ਸੂਏ ਦੇ ਤੋਂ।
ਹਾਂਜੀ ਹਾਂਜੀ ਹਾਂਜੀ
ਤੇ ਚਲੋ ਗਰਮੀ ਗੁਰਮੀ ਆ, ਚੌਦਾਂ ਪੰਦਰਾਂ ਲਾਗੇ ਬੜਾ ਦੁੱਧ ਹੁੰਦਾ ਇਹਨਾਂ ਦਿਨਾਂ 'ਚ।
ਹਾਂਜੀ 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 ਹਾਂਜੀ
ਤੇ ਬਾਕੀ ਇਹ ਕੋਈ ਸਾਂਭ ਕੋਈ ਚੰਗੀ ਕਰੇ ਤੇ ਜਿਸ ਤਰ੍ਹਾਂ ਹੁਣ ਪੱਠੇ ਆਪਾਂ ਦੇਖ ਹੀ ਸਕਦੇ ਹਾਂ ਅੱਗੇ ਕਿਹੋ ਜਿਹੇ ਪੈਂਦੇ ਆ।
ਹਾਂਜੀ
ਆਹ ਵੈਰਾਈਟੀ ਜਿਹੜੀ ਪਈ ਹੈ ਗਾੜੀ, ਤੇ ਕੋਈ ਚੰਗੇ ਪੱਠੇ ਪੁੱਠੇ ਪਾਊਗਾ, ਵੰਡ ਵੁੰਡ ਪਾਊਗਾ ਤੇ ਆਪੇ ਦੁੱਧੋਂ ਵੱਧ ਵੀ ਜਾਣੀ। ਤੇ ਚਵਾ ਚਵੂ ਓਕੇ ਪੂਰਾ?
ਹਾਂਜੀ।
ਠੀਕ ਆ, ਚਲੋ ਇੱਕ ਵਾਰੀ ਤੋੜ ਕੇ ਦਿਖਾ ਦਈਏ, ਫਿਰ ਚਵਾ ਵੀ ਦਿਖਾ ਦਿੰਦੇ ਇਹਦਾ। ਬਾਰਾਂ ਲੀਟਰ ਦੁੱਧ ਹੁਣ ਮੌਕੇ ਤੇ ਜਿਹੜਾ ਦੱਸਦੇ ਕਿ ਬਿਲਕੁਲ ਤਿਆਰ ਆ। ਅੱਜ ਲਾਇਆ ਹੈਗੀ ਵੀ ਜਰਸੀ ਹੈ ਤੇ ਘਰ ਦੀ ਗਾਂ ਆ ਵੀਰ ਜੀ ਉਹਨਾਂ ਦੀ।
ਆ ਜਾ ਆ ਜਾ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਅਜੇ ਵੀਡੀਓ ਬਣਾਉਣ ਦਾ ਟਾਈਮ ਹੀ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਚੰਗਾ ਤਿਆਰ ਕਰ ਲੂਗੀ। ਹਾਂ ਦੇਖ ਸਕਦੇ। ਤੇ ਚਵਾ ਚਵੂ ਵੀਰ ਜੀ ਦਿਖਾ ਦਈਏ ਇੱਕ ਵਾਰੀ ਇਹਦਾ।
ਹਾਂਜੀ, ਕਰਦੇ ਹਾਂ।
ਬੱਚਾ ਕੀ ਆ ਗਿਆ ਵੀਰ ਜੀ ਇਹਦੇ ਮਗਰ?
ਇਹ ਬੱਚਾ ਜੀ।
ਅੱਛਾ, ਇਹਦੇ ਮਗਰ ਬੱਚਾ ਆ ਗਿਆ।
ਉਸ ਤਰ੍ਹਾਂ ਵੀਰ ਜੀ ਚਵਾਈ ਰੱਸੀ ਪਾ ਕੇ ਕਰੀਦੀ ਕਿ ਉਸ ਤਰ੍ਹਾਂ ਹੀ?
ਉੱਦਾਂ ਹੀ।
ਉਸ ਤਰ੍ਹਾਂ ਹੀ ਚਵਾਈ ਜਿਹੜੀ ਇਹਦੀ ਕਹਿੰਦੇ ਕਰਨੀ ਹੈ।
ਰੱਸੀ ਵੀ ਪਵਾ ਲੈਂਦੀ ਆ।
ਅੱਛਾ, ਰੱਸੀ ਭਾਵੇਂ ਪਾ ਲਓ ਤੇ ਭਾਵੇਂ ਨਾ ਪਾ ਲਓ।
ਹਾਂਜੀ ਹਾਂਜੀ।
ਆ ਪਿਛਲੇ ਥਣਾਂ ਦਾ ਚਵਾ ਜਿਹੜਾ ਦੇਖ ਸਕਦੇ ਜੀ, ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਈਏ। ਠੀਕ ਹੈ ਜੀ, ਚਵਾ ਜਿਹੜਾ ਬਿਲਕੁਲ ਓਕੇ ਹੈ ਤੇ ਥਣ ਵੀ ਬਿਲਕੁਲ ਦੂਰ ਦੂਰ ਹੈ। ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਆਪਾਂ ਦੇਖ ਸਕਦੇ ਹਾਂ, ਤੇ ਥਣ ਵੀ ਬਿਲਕੁਲ ਦੂਰ ਦੂਰ ਹੈ ਜਿਹੜਾ, ਚੰਗੇ ਗੈਪ ਤੇ ਥਣ ਆ। ਇੱਧਰ ਦੀ ਜੰਮੀ ਪਲੀ ਜਰਸੀ ਆ ਜਿਹੜੀ। ਤੇ ਕਿੰਨਾ ਵੀਰ ਜੀ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਚੌਂਤੀ ਹਜ਼ਾਰ ਰੁਪਈਆ।
ਚੌਂਤੀ ਹਜ਼ਾਰ ਆ।
ਹਾਂਜੀ ਹਾਂਜੀ, ਕੋਈ ਨਹੀਂ, ਹਜ਼ਾਰ ਰੁਪਈਆ ਛੱਡ ਦਾਂਗੇ।
ਛੋਟ ਛਾਟ ਵਿੱਚੋਂ ਕਰ ਦੋਗੇ? ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਬਾਕੀ ਕੋਈ ਮੌਕੇ ਤੇ ਆਪੇ ਹੋ ਜਾਊ ਥੋੜ੍ਹਾ ਬਹੁਤਾ ਜਿੰਨਾ ਵੀ ਹੋਣਾ ਹੋਊਗਾ।
ਹਾਂਜੀ ਹਾਂਜੀ, ਕੋਈ ਨਹੀਂ, ਬਾਕੀ ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ।
ਠੀਕ ਹੈ, ਤੇ ਠੀਕ ਹੈ ਵੀਰ ਜੀ। ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਇੱਥੋਂ ਹੀ ਖੜੇ ਹਨਾ, ਜੋ ਵੀ ਆ ਇੱਥੇ ਹੀ ਆਪਣਾ ਵੇਖ ਚਾਖ ਕੇ ਲੈ ਜੇ, ਚੰਗੀ ਲੱਗੇ ਤੇ ਲੈ ਜੇ, ਨਹੀਂ ਤੇ ਆਪਣੀ ਸਾਈ ਵਾਪਸ ਲੈ ਜੇ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ
ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਦੋਗੇ ਹੁਣ ਬਿਲਕੁਲ?
ਹਾਂਜੀ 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 ਵੀਰ ਜੀ।
ਠੀਕ ਹੈ ਜੀ। ਬਾਕੀ ਆਓ ਇੱਥੇ ਆਪਣੀ ਦੋ ਟਾਈਮ ਚੋਲੋ, ਜੇ ਕੋਈ ਨਹੀਂ ਵੀਰ ਆ ਸਕਦਾ ਤੇ ਵੀਡੀਓ ਕਾਲ ਤੇ ਚਵਾ ਲੇ। ਬਾਕੀ ਆਹ ਦੇਖ ਸਕਦੇ ਜੇ ਮੈਲੇ ਮੂਲੇ ਤੋਂ ਵੀ ਸ਼ੁਰੂ ਹੋਈ ਆ, ਆਹ ਲਿਬੜੀ ਲਿਬੜੀ ਆ ਪਿੱਛੇ। ਬਾਕੀ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜਨੀ ਤੁਸੀਂ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।